ਅਸੀਂ ਬੱਚੇ ਨਹੀਂ ਪੈਦਾ ਕਰਦੇ, ਆਪਣੇ ਪਿਓ ਪੈਦਾ ਕਰ ਰਹੇ ਹਾਂ। ਉਹਨਾਂ ਨੂੰ ਹਰੇਕ ਚੀਜ਼ ਉਹਦੇ ਮੂੰਹ ਤੁੰਨਣ ਤੱਕ ਜਾਂਦੇ ਆ। ਰੋਟੀ ਖਾਣੀ ਮਤਲਬ ਐ ਬਾਹਰ ਗੇਟ ਤੱਕ, ਕਾਰ 'ਚ ਬੈਠਾ ਬੱਚਾ, ਉੱਥੇ ਤੱਕ ਰੋਟੀ ਦੇਣ ਜਾਵਾਂਗੇ। ਉਹ ਯਾਰ, ਜਦੋਂ ਉਹਨੂੰ ਭੁੱਖ ਲੱਗੀ ਖਾ ਲੇਗਾ ਉਹ, ਕੀ ਐਡੀ ਕੀ ਗੱਲ ਹੈ ਯਾਰ, ਤੁਹਾਡੇ ਕਹਿਣ ਨਾਲ ਕੀ ਹੋ ਜਾਣਾ ਉਹਨੇ? ਮਤਲਬ ਅਸੀਂ ਆਪਣੇ ਬੱਚਿਆਂ ਨੂੰ
ਮਤਲਬ ਆਪਾਂ ਰਾਜਵੰਤ ਜੀ ਪਹਿਲਾਂ ਵੀ ਪੋਡਕਾਸਟ ਕੀਤੇ, ਥੱਲੇ ਲੋਕ ਕਮੈਂਟ ਕਰ ਦਿੰਦੇ ਆ ਕਿ ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ, ਜਿਹਦੇ ਕੋਲੇ ਜੀ।
ਫਿਰ ਅਗਲੀ ਗੱਲ ਵੀ ਸੁਣ ਲਓ ਨਾ, ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ, ਜਿਹਦੇ ਮੁੱਕੇ ਦਾਣੇ ਉਹਨੂੰ ਖੁਦ ਨਾ ਪਛਾਣੇ, ਉਹਨੂੰ ਕੋਈ ਵੀ ਨਾ ਪਛਾਣੇ।
ਹੂੰ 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 ਮਤਲਬ ਇੱਥੋਂ ਇੱਕ ਸਵਾਲ ਉੱਭਰਦਾ ਆ ਕਿ ਖਾਲੀ ਜੇਬ੍ਹ ਵੀ ਕਰੋੜਪਤੀ ਬਣਿਆ ਜਾ ਸਕਦਾ?
ਜਿਹਦੇ ਮੁੱਕੇ ਦਾਣੇ, ਜਿਹਦੇ ਦਾਣੇ ਮੁੱਕੇ ਜਾਂਦੇ ਫਿਰ ਉਹਨੂੰ ਵੀ ਨਹੀਂ ਪਛਾਣਦਾ। ਕਿਉਂ ਨਹੀਂ ਬਣਦੇ? ਬਹੁਤ ਕਿੰਨੇ ਲੋਕ ਹੈਗੇ ਜਿਹੜੇ ਬਣੇ ਹੋਏ ਆ। ਤੁਸੀਂ ਲਾ ਲਓ ਹਿਸਾਬ ਆਪਣੇ ਕੁਲਵੰਤ ਸਿੰਘ ਦਾ ਲਾ ਲਓ, MLA ਸਾਹਿਬ ਦਾ, NK Sharma ਦਾ ਲਾ ਲਓ, ਜੀਰਕਪੁਰ ਵਾਲੇ ਦਾ, ਚਰਨਜੀਤ ਸਿੰਘ ਚੰਨੀ ਦਾ ਲਾ ਲਓ, ਕਲਪਨਾ ਸਰੋਜ ਲਾ ਲਓ, ਜਿਹੜੀ ਰੈਗ ਟੂ ਰਿਚਸ ਬਣੀ ਹੈ ਲੇਡੀ, ਉਹ 5000 ਕਰੋੜ ਦੀ ਮਾਲਕ ਹੈ, ਜਿਹੜੀ 2 ਰੁਪਏ ਦਿਹਾੜੀ ਤੋਂ ਕੰਮ ਸ਼ੁਰੂ ਕਰਦੀ ਸੀ।
ਇਹ ਤਾਂ ਪੰਜਾਬ ਦੀਆਂ ਉਦਾਹਰਨਾਂ। ਹੂੰ ਜੀ। ਹੂੰ ਹੂੰ
ਇੱਕ ਥੋੜ੍ਹੀ ਹੈ, ਤੁਸੀਂ ਨਜ਼ਰ, ਮੈਂ ਕਹਿੰਦਾ ਪੈਨ ਕਾਪੀ ਚੱਕੋ ਤੁਹਾਡੇ, ਤੁਸੀਂ 100 ਤਾਂ ਅੱਜ ਹੀ ਲਿਖ ਲਓਗੇ, ਸ਼ਾਮ ਤੱਕ 100 ਬੰਦੇ ਦੀ ਲਿਸਟ ਬਣਾ ਲਓਗੇ ਤੁਸੀਂ। ਇਹ ਤਾਂ ਬਹਾਨੇ ਹੈ ਯਾਰ ਵੀ ਸਾਡੇ ਕੋਲ ਪੈਸੇ ਨਹੀਂ ਜੀ, ਸਾਡੇ ਹਾਲਾਤ ਠੀਕ ਨਹੀਂ ਜੀ, ਸਾਡਾ ਆਹ ਠੀਕ ਨਹੀਂ ਜੀ, ਸਾਡਾ ਇਹ ਠੀਕ, ਇਹ ਤਾਂ ਸਾਰੇ ਬਹਾਨੇ।
ਹੂੰ
ਜਿਹਨੇ ਕਰਨਾ ਨਾ ਕਰਨ ਉਹਦੇ ਵਾਸਤੇ ਇੱਕ ਕਾਰਨ ਹੈ, ਜਿਹਨੇ ਨਹੀਂ ਕਰਨਾ ਉਹਦੇ 100 ਬਹਾਨੇ।
ਹੂੰ
ਉਹ ਇੱਕ ਕਾਰਨ 100 ਬਹਾਨੇ ਤੇ ਭਾਰੀ ਹੈ ਉਹ।
ਜੀ।
ਜੇ ਤੁਸੀਂ ਇੱਕ ਕਾਰਨ ਨੂੰ ਲੱਭ ਲੈਂਦੇ ਹੋ ਤਾਂ ਫਿਰ 100 ਬਹਾਨੇ ਤੁਹਾਡੇ ਹੱਥ 100 ਬਹਾਨੇ ਦੀ ਪੇਸ਼ ਨਹੀਂ ਜਾਂਦੀ ਜੇ ਤੁਸੀਂ ਇੱਕ ਕਾਰਨ ਲੱਭ ਲੈਂਦੇ ਹੋ।
ਹੂੰ
ਦਿੱਕਤ ਇਹ ਹੈ ਵੀ ਸਾਨੂੰ ਕਾਰਨ ਹੀ ਨਹੀਂ ਸਾਡੇ ਕੋਲ ਹੈ, ਸਾਡੇ ਕੋਲ ਲਿਸਟ ਹੀ ਨਹੀਂ ਬਣਾ ਸਕੇ ਅਸੀਂ ਵੀ ਬੰਦੇ 15,000 ਵਾਲੇ, 20,000 ਵਾਲੇ, 50,000 ਵਾਲੇ, ਲੱਖ ਵਾਲੇ ਕਿਹੜੇ ਕਿਹੜੇ ਆ।
ਬਿਲਕੁਲ।
ਉਹਨਾਂ ਨਾਲ ਦੋਸਤੀ ਦੇ ਤੌਰ 'ਤੇ ਗੱਲ ਕਰਕੇ ਦੇਖੋ ਵੀ ਭਾਈ ਸਾਹਿਬ ਤੁਸੀਂ ਲੱਖ ਰੁਪਇਆ ਕਮਾ ਰਹੇ ਹੋ, ਕਿੰਨੇ ਕੁ ਸੌਖੇ ਹੋ ਤੁਸੀਂ, ਮੈਨੂੰ ਦੱਸੋ।
ਹੂੰ ਹੂੰ
ਮੈਂ ਹੋਰ
ਤੁਸੀਂ ਕੀ ਮੰਨਦੇ ਹੋ ਕਿ ਸੌਖੇ ਹੋਣ ਦੇ ਲਈ ਅੱਜ ਦੀ ਡੇਟ 'ਚ ਕਿੰਨਾ ਪੈਸਾ?
ਮੈਂ ਤਿੰਨ ਚਾਰ ਗੱਲਾਂ ਨੋਟ ਕੀਤੀਆਂ ਹੋਈਆਂ।
ਹੂੰ
ਜਿਹੜਾ ਬੰਦਾ ਆਪਣੀ ਮਰਜ਼ੀ ਦੇ ਘਰ 'ਚ ਰਹਿੰਦਾ, ਮੈਂ ਸਮਝਦਾ ਉਹ ਸ਼ੌਕ ਪੂਰੇ ਕਰਦਾ ਆਪਣੀ ਮਰਜ਼ੀ ਦੇ ਘਰ ਨਾਲ।
ਹੂੰ
ਜਿਹੜੇ ਬੰਦੇ ਨੇ ਆਪਣੀ ਮਰਜ਼ੀ ਦੀ ਕਾਰ ਰੱਖੀ ਹੋਈ ਹੈ,
ਹੂੰ
ਉਹ ਬੰਦਾ ਮੈਂ ਸਮਝਦਾ ਵੀ ਠੀਕ ਹੈ, ਉਹ ਅਮੀਰ ਬੰਦੇ ਦੀ ਗਿਣਤੀ 'ਚ ਆ ਸਕਦਾ। ਜਿਹੜੇ ਬੰਦੇ ਦੇ ਬੱਚੇ ਉਸ ਸਕੂਲ 'ਚ ਪੜ੍ਹਦੇ ਹੈ ਜਿਹੜੇ ਸਕੂਲ 'ਚ ਉਹ ਪੜ੍ਹਾਉਣਾ ਚਾਹੁੰਦਾ, ਮੈਂ ਸਮਝਦਾ ਉਹ ਵੀ ਠੀਕ ਹੈ।
ਹੂੰ
ਜੇ ਉਹਦੇ ਬੱਚੇ ਉਸ ਸਕੂਲ 'ਚ ਪੜ੍ਹਦੇ ਹੈ ਜਿੱਥੇ ਦੀ ਉਹ ਫੀਸ ਅਫੋਰਡ ਕਰ ਸਕਦਾ, ਫਿਰ ਉਹ ਅਮੀਰ ਨਹੀਂ, ਚਾਹੇ ਉਹ ਲੱਖ ਰੁਪਏ ਮਹੀਨਾ ਕਮਾਉਂਦਾ ਹੋਵੇ, ਚਾਹੇ 1.5 ਲੱਖ ਰੁਪਏ ਕਮਾਉਂਦਾ ਹੋਵੇ।
ਹੂੰ
ਜੇ ਤੁਸੀਂ ਕਾਰ ਤਾਂ ਤੁਸੀਂ ਰੱਖਣੀ ਚਾਹੁੰਦੇ ਹੋ, ਵਰਨਾ ਰੱਖਣੀ ਚਾਹੁੰਦੇ ਹੋ, ਜਾਂ ਮੈਂ ਕਹਿੰਦਾ ਕੋਈ ਵੱਡੀ ਕੈਮਰੀ ਰੱਖਣਾ ਚਾਹੁੰਦੇ ਹੋ, ਕੋਈ ਹੋਰ ਰੱਖਣਾ ਚਾਹੁੰਦੇ ਹੋ, ਰੱਖੀ ਹੋਈ ਤੁਸੀਂ ਆਲਟੋ ਹੈ।
ਹੂੰ ਹੂੰ
ਆਪਾਂ ਆਲਟੋ ਨੂੰ ਕਹੀ ਜਾਂਦੇ ਵੀ ਲੱਕੀ ਗੱਡੀ ਹੈ ਇਹ, ਵੀ ਘਰ ਆ ਕੇ ਪੈਂਚਰ ਹੁੰਦੀ ਹੈ।
<laughs>
ਗੱਡੀ ਲੱਕੀ ਨਹੀਂ ਹੈ, ਤੁਸੀਂ ਅਨਲੱਕੀ ਹੋ, ਤੁਸੀਂ ਨਹੀਂ ਕੁਛ ਕਰ ਸਕੇ ਯਾਰ।
ਹੂੰ
ਤੁਸੀਂ ਨਹੀਂ ਕੁਝ ਕਰ ਸਕੇ। ਗੱਡੀ ਗੁੱਡੀਆਂ ਦਾ ਕਿਆ ਫਰਕ ਹੈ? ਗੱਡੀ ਤਾਂ ਜਿਹੜਾ ਬੰਦਾ ਲੈਣ ਜੋਗਾ ਉਹ ਉਹਨਾਂ ਨੂੰ, ਜੇ ਹੁਣ ਤੁਸੀਂ ਵੱਡੀ ਗੱਲ ਕਰੋ, ਅੰਬਾਨੀਆਂ ਦੀ ਗੱਲ ਕਰ ਲਓ, ਉਹਨਾਂ ਨੂੰ ਨਹੀਂ ਆਲਟੋ ਗੱਡੀ ਦਿਖਦੀ ਹੋਣੀ, ਉਹ ਫਿਰ ਤਾਂ ਲੱਕੀ ਗੱਡੀ ਉਹ ਵੀ ਉਹਨੂੰ ਸਮਝਣ, ਉਹ ਤਾਂ 8-8 ਕਰੋੜ ਦੀ ਗੱਡੀ ਰੱਖ ਕੇ ਬੈਠੇ ਆ। ਫਿਰ ਜਿਹੜਾ ਪੈਸੇ ਦੀ ਸਾਈਕੋਲੋਜੀ ਹੈ, ਲੋਕ ਲੋਨ ਲੈਣ ਤੋਂ ਇੰਨਾ ਡਰਦੇ ਆ, ਇੰਨਾ ਡਰਦੇ ਆ, ਜਿਵੇਂ ਸਾਲਾ ਸੱਪ ਉਹਨਾਂ ਦੇ ਗਲ ਪੈ ਜਾਂਦਾ ਹੁੰਦਾ।
ਤੁਸੀਂ ਕਹਿੰਦੇ ਹੋ ਲੋਨ ਲਓ।
ਯਾਰ ਕੀ ਤੁਹਾਨੂੰ ਜੇ ਪੈਸਾ ਤੁਹਾਨੂੰ ਕੰਟਰੋਲ ਕਰਨਾ ਦਾ ਫਿਰ ਕੀ ਦਿੱਕਤ ਹੈ? ਮੈਂ ਤੁਹਾਡੇ ਤੋਂ ਅੱਜ ਮੈਂ ਤੁਹਾਨੂੰ ਫੋਨ ਕਰਦਾ ਵੀ ਕਰਨ ਜੀ, ਤੁਹਾਡੇ ਕੋਲ 5 ਲੱਖ ਰੁਪਏ ਪਿਆ? ਤੁਸੀਂ ਕਿਹਾ ਪਿਆ। ਮੈਨੂੰ ਮੈਂ 5 ਲੱਖ ਰੁਪਏ ਲੈ ਲਿਆ, ਮੈਂ ਲੈ ਕੇ ਘਰ ਰੱਖਤਾ, 10 ਦਿਨਾਂ ਬਾਅਦ ਤੁਹਾਨੂੰ ਮੋੜ ਦਿੰਦਾ। ਤਾਂ ਕੀ ਮੈਨੂੰ ਲੋਨ ਨੇ ਉਹਨੇ ਕੀ ਕਿਹਾ ਮੈਨੂੰ? ਜੇ ਮੈਂ ਫਜ਼ੂਲ ਖਰਚਾ ਕਰ ਦੂੰਗਾ, ਤੁਹਾਡਾ ਕਰਜ਼ਾ ਮੇਰੇ ਸਿਰ ਚੜ੍ਹ, ਫਿਰ ਲੋਨ ਗਲਤ ਹੈ। ਜੇ ਲੋਨ ਨੂੰ ਤੁਸੀਂ ਚੰਗੇ ਪਾਸੇ ਲਾਣਾ, ਜਿਵੇਂ ਕਿ ਜੇ ਤੁਸੀਂ ਪੈਸੇ, ਜਿਹੜਾ ਪੈਸਾ ਆਇਆ ਤੁਹਾਡੇ ਕੋਲ, ਪੈਸੇ ਨੂੰ ਤੁਸੀਂ ਇਨਵੈਸਟਮੈਂਟ ਪਰਪਸ ਦੇ ਵਾਸਤੇ ਵਰਤ ਲਓ, ਕੋਈ ਚੰਗੇ ਕੰਮ ਵਾਸਤੇ ਵਰਤ ਲਓ, ਜਿੱਥੇ ਪੈਸਾ ਵੱਧਦਾ ਉੱਥੇ ਵਰਤ ਲਓ, ਫਿਰ ਤੁਹਾਨੂੰ ਪੈਸਾ ਕੀ ਕਹਿੰਦਾ?
ਜਿਵੇਂ ਕਿ?
22 ਲੱਖ ਰੁਪਏ ਦਾ ਮਕਾਨ ਲਿਆ ਕਿਸੇ ਬੰਦੇ ਨੇ, 22 ਲੱਖ ਦਾ, ਉਹਨੂੰ 27 ਲੱਖ ਦਾ ਵੇਚਿਆ। 27 ਲੱਖ ਵਾਲੇ ਨੇ ਉਹਦੇ 'ਚ ਲੋਨ ਲੈ ਲਿਆ। ਲੋਨ ਲੈ ਕੇ ਪੁਰਾਣਾ ਮਕਾਨ ਹੈ, ਪਿੰਡ ਦਾ ਮਕਾਨ ਹੈ, ਉਹਨੇ ਢਾਹ ਕੇ ਤਿੰਨ ਸ਼ੋਰੂਮ ਕੱਢ ਤੇ, ਉਹ 75 ਲੱਖ ਦੇ, 72 ਲੱਖ ਰੁਪਏ ਦੇ ਹੋ ਗਏ। ਉਹ ਰੁਪਈਆ ਤਾਂ ਉਹਦੇ ਕੋਲ 5 ਲੱਖ ਹੀ ਸੀ। 5 ਲੱਖ ਵਾਲੇ ਦੀ ਜਿਹੜੀ ਅੱਜ ਮਾਰਕੀਟ ਦੇ ਵਿੱਚ ਸਟੈਂਡਿੰਗ ਹੈ, 75 ਲੱਖ ਦੀ ਹੈ 2 ਸਾਲ ਦੇ ਵਿੱਚ ਵਿੱਚ। ਤੁਸੀਂ ਪੈਸੇ ਨੂੰ ਤੁਸੀਂ ਗੱਲ ਤਾਂ ਉੱਠਣਾ ਆਪਣੇ ਤੋਂ ਹੋਵੇ, ਫਿੱਟੇ ਮੂੰਹ ਗੋਡਿਆਂ ਦਾ। ਪ੍ਰੋਬਲਮ ਤਾਂ ਸਾਨੂੰ ਹੈ ਤੇ ਮਤਲਬ ਅਸੀਂ ਮਤਲਬ ਕਹਿ ਦੋ ਨਹੀਂ ਯਾਰ, ਸਾਡੇ ਤੋਂ ਤਾਂ ਗੋਡੇ ਗੋਡੇ ਨਹੀਂ ਸਾਡੇ ਕੰਮ ਕਰਦੇ ਨਾ। ਸਪਿਰਿਟ ਆਪਣੀ ਨਹੀਂ, ਆਪਣੇ ਅੰਦਰੋਂ ਨਹੀਂ ਹੈ। ਜਿਹੜੇ ਬੰਦੇ ਨੇ ਉੱਠਣਾ, ਉਹ ਡੰਡੇ ਨਾਲ ਉੱਠ ਜਾਊਗਾ, ਉਹ ਕਿਸੇ ਦਾ ਹੱਥ ਫੜ ਕੇ ਉੱਠ ਜਾਊਗਾ, ਉਹ ਤੁਰਨ ਦੀ ਕੋਸ਼ਿਸ਼ ਕਰੇਗਾ, ਦੌੜਨ ਦੀ ਕੋਸ਼ਿਸ਼ ਕਰੇਗਾ, ਉਹ ਠੀਕ ਹੋ ਜਾਏਗਾ। ਜਿਹੜੇ ਨੇ ਉੱਠਣਾ ਹੀ ਨਹੀਂ।
ਸਹੀ ਇਨਵੈਸਟਮੈਂਟ ਕੀ ਹੈ ਜੀ?
ਸਹੀ ਇਨਵੈਸਟਮੈਂਟ ਸਿੱਖ ਕੇ, ਸਮਝ ਕੇ, ਸਭ ਤੋਂ ਮੈਂ ਸਮਝਦਾ ਇੱਕ ਬੈਂਜਾਮਿਨ ਗ੍ਰਾਹਮ ਦੀ ਕਿਤਾਬ ਹੈ, ਜਿਹਦਾ ਕਿਤਾਬ ਦਾ ਨਾਮ ਹੈ ਇੰਟੈਲੀਜੈਂਟ ਇਨਵੈਸਟਰ। ਉਹ ਕਿਤਾਬ ਦੇ ਵਿੱਚ ਉਹ ਦੱਸਦਾ, ਤਿੰਨ ਫਾਰਮੂਲੇ ਦਿੱਤੇ ਨੇ। ਨੰਬਰ 1 ਤੇ ਥੋਰੋ ਐਨਾਲਿਸਿਸ। ਥੋਰੋ ਐਨਾਲਿਸਿਸ ਦਾ ਮਤਲਬ ਮੱਥਾ ਮਾਰਨਾ ਪੂਰੀ ਤਰ੍ਹਾਂ, ਹਰ ਐਂਗਲ ਤੋਂ ਇਨਵੈਸਟਮੈਂਟ ਨੂੰ ਚੈੱਕ ਕਰਨਾ। ਜਿੱਥੇ ਤੁਸੀਂ ਇਨਵੈਸਟ ਕਰਨੀ ਹੈ, ਹਰ ਐਂਗਲ ਤੋਂ ਚੈੱਕ ਕਰਨਾ, ਹਰ ਪਾਸੇ ਤੋਂ ਦੇਖਣਾ।
ਕਿੰਨੇ ਕੁ ਐਂਗਲ ਹੁੰਦੇ ਨੇ ਕਿਸੇ ਵੀ ਪ੍ਰਾਪਰਟੀ ਨੂੰ ਚੈੱਕ
ਇਹ ਅਲੱਗ-ਅਲੱਗ ਬਿਜ਼ਨਸ ਅਲੱਗ-ਅਲੱਗ ਹੈ। ਜੇ ਤੁਸੀਂ ਹੁਣ ਪ੍ਰਾਪਰਟੀ ਦਾ ਕਰੋਗੇ, ਇਹਦੇ ਅਲੱਗ ਕ੍ਰਾਈਟੇਰੀਆ ਹੈਗਾ। ਜੇ ਤੁਸੀਂ ਭੱਠੇ ਦਾ ਬਿਜ਼ਨਸ ਸ਼ੁਰੂ ਕਰਨਾ, ਉਹਦਾ ਅਲੱਗ ਹੈ। ਜੇ ਤੁਸੀਂ ਕੱਲ੍ਹ ਨੂੰ ਕੰਪਿਊਟਰ ਦਾ ਬਿਜ਼ਨਸ ਸ਼ੁਰੂ ਕਰਨਾ, ਇਹਦੇ ਅਲੱਗ ਹੈਗੇ ਹੈ, ਹਨਾ?
ਮਤਲਬ ਮੈਰਿਟ ਡੀਮੈਰਿਟ ਪਹਿਲਾਂ ਐਨਾਲਾਈਜ਼ ਕਰ ਲਿਆ।
ਹਾਂ, ਜੇ ਤੁਸੀਂ ਹੋਟਲ ਦਾ ਬਿਜ਼ਨਸ ਕਰਨਾ, ਰੈਸਟੋਰੈਂਟ ਦਾ ਕਰਨਾ, ਉਹਦੇ ਕੁਝ ਥੋੜ੍ਹੀ ਜਿਹੀ ਅਲੱਗ ਹੋ ਸਕਦੀ ਹੈ। ਇਹ ਮਤਲਬ ਅਲੱਗ-ਅਲੱਗ ਬਿਜ਼ਨਸ ਦੇ ਅਲੱਗ-ਅਲੱਗ ਕ੍ਰਾਈਟੇਰੀਆ ਹੈਗੇ। ਉਹਨਾਂ ਦੇ ਉੱਪਰ ਪੂਰਾ ਮਿਹਨਤ ਕਰਨੀ, ਲਿਖ ਕੇ ਮਿਹਨਤ ਕਰਨੀ, ਮੈਂ ਸਮਝਦਾ ਲਿਖ ਕੇ ਵੀ, ਤਾਂ ਕਿ ਕਿਉਂਕਿ ਪਹਿਲੀ ਵਾਰ ਤੁਸੀਂ ਕੰਮ ਕਰੋਗੇ, ਹੋ ਸਕਦਾ ਗਲਤੀ ਦੀ ਗੁੰਜਾਇਸ਼ ਹੁੰਦੀ ਹੈ, ਲੇਕਿਨ ਲਿਖ ਕੇ ਕਰ ਵੀ ਆਹ ਚੀਜ਼ਾਂ ਤੁਹਾਨੂੰ ਪ੍ਰੋਬਲਮ ਆ ਸਕਦੀਆਂ, ਇਹਨਾਂ ਚੀਜ਼ਾਂ ਦਾ ਤੋੜ ਕੀ ਹੈ ਤੁਹਾਡੇ ਕੋਲ। ਜੇ ਉਹਨਾਂ ਚੀਜ਼ਾਂ ਦਾ ਤੁਹਾਡੇ ਕੋਲ ਤੋੜ ਹੈਗਾ, ਫਿਰ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਚੱਲ ਸਕਦੇ ਹੋ। ਜੇ ਨਹੀਂ ਹੈ ਤਾਂ ਕਿਸੇ ਬੰਦੇ ਦੀ ਸਲਾਹ ਲੈ ਲਓ। ਇੱਥੇ ਪੜ੍ਹਾਉਣ ਵਾਲੇ ਬੰਦੇ ਬਹੁਤ ਬੈਠੇ ਹੈ।
ਦਿੱਕਤ ਕੀ ਹੈ? ਦਿੱਕਤ ਸਾਡੇ ਪੜ੍ਹਨ ਵਾਲੇ ਹੈ ਹੀ ਨਹੀਂ, ਸਿੱਖਣ ਵਾਲੇ ਹੈ ਹੀ ਨਹੀਂ। ਜਿਹੜਾ ਬੰਦਾ ਸਿਖਾ ਸਕਦਾ, ਉਹਦੇ ਕੋਲ ਜਾਂਦੇ ਹੀ ਨਹੀਂ। ਸਾਡੀ ਆਪਣੀ ਮੈਂ ਫਸੀ ਹੋਈ ਹੈ, ਮੈਂ ਈਗੋ।
ਜੀ।
ਈਗੋ ਦਾ ਮਤਲਬ ਈਜ਼ੀ ਗੋਇੰਗ ਆਊਟ। ਈਗੋ, ਈ ਦਾ ਮਤਲਬ ਈਜ਼ੀ ਗੋਇੰਗ ਆਊਟ। ਈਗੋ ਨੂੰ ਉਹਨੂੰ ਕਹਿੰਦੇ ਈਗੋ। ਤੇ ਉਹ ਈਗੋ ਫਸੀ ਹੋਈ ਹੈ, ਅਸੀਂ ਜਾਣਾ ਹੀ ਨਹੀਂ ਚਾਹੁੰਦੇ ਕਿਸੇ ਕੋਲ। ਤੁਸੀਂ ਜਾ ਕੇ ਕਹੋ, ਭਾਈ ਸਾਹਿਬ, ਮੈਂ ਤੁਹਾਡੇ ਤੋਂ ਕੁਝ ਸਿੱਖਣਾ, ਕਿਉਂ ਤੁਹਾਨੂੰ ਧੱਕੇ ਥੋੜ੍ਹੀ ਮਾਰੂਗਾ ਅਗਲਾ ਯਾਰ, ਬਿਠਾਊਗਾ, ਗੱਲ ਕਰੂਗਾ। ਤੁਹਾਨੂੰ ਲੋੜ ਹੈ ਨਾ। ਜੇ ਇੱਕ ਵਾਰੀ ਅਗਲਾ ਨਹੀਂ ਟਾਈਮ ਦੇ ਸਕਿਆ, ਦੂਜੀ ਵਾਰੀ ਚਲੇ ਜਾਓ, ਤੀਜੀ ਵਾਰੀ ਚਲੇ ਜਾਓ, ਚੌਥੀ ਵਾਰੀ ਚਲੇ ਜਾਓ। ਸਿੱਖਣ ਦੀ ਸਪਿਰਿਟ ਤਾਂ ਹੋਵੇ ਨਾ।
ਜੀ।
ਤੁਹਾਡੇ ਅੰਦਰ ਕੀੜਾ ਤਾਂ ਹੋਵੇ ਸਿੱਖਣ ਦਾ। ਜੇ ਤੁਹਾਡੇ ਅੰਦਰ ਹੀ ਕੀੜਾ ਨਹੀਂ ਹੈ, ਤੁਸੀਂ ਕੀ ਕਰੋਗੇ ਉਹਨੂੰ? ਉਹਨੇ ਇੱਕ ਵਾਰੀ ਕਹਿ ਤਾ ਵੀ ਠੀਕ ਹੈ, ਸੌਰੀ, ਅੱਜ ਮੇਰੇ ਕੋਲ ਟਾਈਮ ਨਹੀਂ ਹੈ, ਤੁਸੀਂ ਕਹਿਣਾ ਲੈ ਉਹ ਤਾਂ ਬੰਦਾ ਆਕੜ ਵਾਲਾ ਯਾਰ। ਹੁਣ ਤੁਸੀਂ ਇਹ ਥੋੜ੍ਹੀ ਪੜ੍ਹਨਾ ਬੰਦੇ ਨੂੰ ਵੀ ਅੱਜ ਜੈਨੂਅਨ ਪ੍ਰੋਬਲਮ ਉਹਨੂੰ ਹੋ ਸਕਦੀ ਕਿ ਨਹੀਂ ਹੋ ਸਕਦੀ। ਤੁਸੀਂ ਤਾਂ ਉਹਦੇ ਜੋ ਉਹਨੇ ਕਹਿ ਤਾ ਉਹ ਤੇ ਇੱਕ ਵਾਰੀ ਲੈ ਕੇ ਮੂੰਹ ਫੁਲਾ ਕੇ ਆ ਜਾਣਾ।
ਤੁਸੀਂ ਮਤਲਬ ਪੂਰੀ ਪ੍ਰੈਕਟੀਕਲ ਜਿਵੇਂ ਕਿਤਾਬ ਦੀ ਆਪਾਂ ਜ਼ਿਕਰ ਕਰ ਰਹੇ ਸੀ, ਤੁਸੀਂ ਟੋਬੇ ਤੋਂ ਪੈਸਾ ਬਹੁਤ ਬਣਾ ਲਿਆ ਰਾਜਪੁਰੇ।
ਹਾਂ ਬਿਲਕੁਲ, ਤੁਸੀਂ ਕਿੱਥੇ ਵੀ ਯਾਰ, ਕਿੱਥੇ ਤੁਸੀਂ
ਉਹ ਕੀ ਕਹਾਣੀ ਸੀਗੀ ਥੋੜੀ ਨਾਲ ਉਹ ਵੀ ਦੱਸ ਦਿਓ।
ਉਹਦੇ ਵਿੱਚ ਉਹ ਸੀਗਾ ਆਪਣਾ ਰਾਜਪੁਰੇ ਦਾ ਚੌੜਾ ਬਾਜ਼ਾਰ ਕਹਿੰਦੇ ਉਹਨੂੰ।
ਜੀ।
ਉਹ ਭੱਠੇ ਦੀ ਜਗ੍ਹਾ ਸੀ ਕਿਸੇ ਟਾਈਮ। ਭੱਠੇ ਦੀ ਜਗ੍ਹਾ ਸੀ, ਉਹ ਲੋਕਾਂ ਨੇ ਸਮਝ ਨਹੀਂ ਸੀ ਆਉਂਦੀ, ਲੋਕ ਉਹ ਵੇਚਦੇ ਸੀਗੇ। ਉਹ 400 ਰੁਪਏ ਗਜ ਵਿਕਿਆ ਸੀ 1995 96 ਚ। ਤੇ ਮਿੱਟੀ ਮੁੱਟੀ ਪਾ ਕੇ ਤਿਆਰ ਕਰਕੇ ਉਹਦਾ 210 ਫੁੱਟ ਹੈ, 70 ਫੁੱਟ ਦੀ ਉਹਨੇ ਰਸਤਾ ਦੇ ਦਿੱਤਾ, ਵਿੱਚ 70 70 ਫੁੱਟ ਦੇ ਪਲਾਟ ਕੱਟਤੇ।
ਜੀ।
ਉਹ 9000 ਰੁਪਏ ਗਜ ਵੇਚੇ ਸੀ ਉਹਨਾਂ ਨੇ 400 ਰੁਪਏ ਲੈ ਕੇ। ਮਤਲਬ ਉਹਨਾਂ ਦਿਨਾਂ ਦੇ ਵਿੱਚ 1995 ਚ ਮੇਰਾ ਖਿਆਲ ਹੈ ਵੀ 8-10 ਕਰੋੜ ਰੁਪਏ ਦੇ ਨੇੜੇ ਤੇੜੇ ਬਣਾਇਆ। ਤੁਸੀਂ 8-10 ਕਰੋੜ ਅੱਜ ਵੀ ਨਹੀਂ ਸੋਚਦੇ। ਆਪਾਂ ਤਾਂ ਮਤਲਬ ਪੈਸੇ, ਦਿੱਕਤ ਕੀ ਹੈ ਕਿ ਸਾਨੂੰ ਵੱਡਾ ਸੋਚਣ ਲੱਗੇ ਡਰ ਲੱਗਣ ਲੱਗ ਜਾਂਦਾ। ਸਾਨੂੰ ਇਹ ਲੱਗਦਾ ਯਾਰ ਉਹ ਸਾਹਮਣੇ ਵਾਲਾ ਬੰਦਾ ਮਜ਼ਾਕ ਕਰੂਗਾ ਸਾਨੂੰ। ਕਰਨ ਦੇ ਯਾਰ ਮਜ਼ਾਕ, ਕੀ ਕਰ ਲੂਗਾ ਮਜ਼ਾਕ ਕਰਕੇ, ਕੀ ਕਰੂਗਾ, ਕਰ ਲੈਣ ਦੇ ਉਹਨੂੰ ਮਜ਼ਾਕ ਜਿੰਨਾ ਕਰਦਾ। ਜੇ ਮਜ਼ਾਕ ਕਰੂਗਾ, ਤੁਸੀਂ ਮਜ਼ਾਕ ਦੇ ਪਾਤਰ ਬਣ ਵੀ ਗਏ ਤਾਂ ਤੁਹਾਡਾ ਕੀ ਘਸ ਗਿਆ?
ਉਸ ਮਜ਼ਾਕ ਚੋਂ ਵੀ ਬਹੁਤ ਕੁਝ ਸਿੱਖਣ ਨੂੰ
ਮਜ਼ਾਕ ਦੇ ਵਿੱਚੋਂ ਹੀ ਬਹੁਤ ਕੁਝ ਸਿੱਖਣ ਨੂੰ ਮਿਲਦਾ। ਜੇ ਤੁਹਾਨੂੰ ਮੈਂ ਕਹਿੰਦਾ ਮਜ਼ਾਕ ਕਰ ਵੀ ਗਿਆ ਬੰਦਾ ਤਾਂ ਵੀ ਕੀ ਪ੍ਰੋਬਲਮ ਹੈ ਤੁਹਾਨੂੰ ਯਾਰ, ਕੀ ਦਿੱਕਤ ਹੈ? ਸਾਰੀ ਉਮਰ ਸੰਘਰਸ਼ ਕਰਨ ਨਾਲੋਂ, ਸਾਰੀ ਉਮਰ ਤੰਗੀ ਕੱਟਣ ਨਾਲੋਂ ਦੋ ਚਾਰ ਵਾਰ ਮਜ਼ਾਕ ਹੀ ਕਰਵਾ ਲਓ। ਘੱਟੋ ਘੱਟ ਚਲੋ ਤੁਹਾਨੂੰ ਨਹੀਂ ਖੁਸ਼ੀ ਮਿਲੂ, ਸਾਡੇ ਸਾਹਮਣੇ ਵਾਲੇ ਤਾਂ ਮਿਲ ਜੂ। ਸਾਹਮਣੇ ਵਾਲੇ ਤਾਂ ਖੁਸ਼ੀ ਮਿਲ ਜੂ।
ਸਾਰਾ ਪੈਸਾ ਇੱਕੋ ਥਾਂ ਨਹੀਂ ਲਾਉਣਾ ਚਾਹੀਦਾ।
ਨਹੀਂ ਲਾਉਣਾ ਚਾਹੀਦਾ, ਬਿਲਕੁਲ ਨਹੀਂ ਲਾਉਣਾ ਚਾਹੀਦਾ। ਸੋਚ ਸਮਝ ਕੇ ਕਰੋ ਯਾਰ। ਪੈਸੇ ਜਿਹੜੀ ਸਾਈਕੋਲੋਜੀ ਆਫ ਮਨੀ ਹੈ ਨਾ, ਇਹਨੂੰ ਸਮਝਣ ਦੀ ਲੋੜ ਹੈ। ਪੈਸੇ ਨੂੰ ਸਮਝਣ ਦੀ ਲੋੜ ਹੈ। ਪੈਸਾ।